ਬਹੁਤ ਹੀ ਸ਼ਾਰਟ ਨੋਟਿਸ ਤੇ ਅੱਜ ਤੁਸੀਂ ਸਾਰੇ মিডিਆ ਦੋਸਤ ਨਵੇਂ ਬਣੇ ਇਸ মিডিਆ ਸੈਂਟਰ 'ਚ ਆਇਓ ਪਹਿਲਾ ਸਮਾਗਮ ਹੈ ਇਸ মিডিਆ ਸੈਂਟਰ ਦਾ ਤੁਹਾਡੇ ਕੈਮਰੇ ਟੈਕਨੀਕਲੀ ਨਹੀਂ ਤਾਂ ਇੱਕ ਦੂਜੇ ਨਾਲ ਇੱਕ ਦੂਜੇ ਦੇ ਕੈਮਰੇ ਨੂੰ ਓਵਰਲੈਪ ਹੋ ਜਾਂਦਾ ਸੀ ਸ਼ੋਸ਼ਰਾਬੇ 'ਚ ਹੀ ਕਾਫੀ ਟਾਈਮ ਲੱਗ ਜਾਂਦਾ ਸੀ ਸੋ ਹੁਣ ਤੁਹਾਨੂੰ ਇਸ ਕਿਸਮ ਦੀ ਖਾਤੋਂ ਤੇ ਪ੍ਰਿੰਟ ਵਾਲਿਆਂ ਨੂੰ ਕੋਈ ਇਦਾਂ ਦੀ ਦਿੱਕਤ ਨਹੀਂ ਆਉਣੀ ਕਿਉਂਕਿ ਤੁਸੀਂ ਕੈਮਰੇ ਪਿੱਛੋਂ ਚੱਲ ਰਹੇ ਨੇ ਲਾਈਵ ਚੱਲ ਰਹੇ ਆ ਪਰ ਤੁਸੀਂ ਆਪਣੇ ਸਵਾਲ ਜਿਹੜੇ ਨੇ ਉਹ ਇੱਥੋਂ ਬੈਠ ਕੇ ਕਰ ਸਕਦੇ ਹੋ ਕਿਉਂਕਿ ਪਹਿਲਾਂ ਇਸ ਤਰ੍ਹਾਂ ਦਾ ਇੱਥੇ ਨਹੀਂ ਕੁਝ ਬਣਿਆ ਸੀ ਕਿਉਂਕਿ ਉਹਨਾਂ ਨੇ ਪ੍ਰੈਸ ਕਾਨਫਰੰਸ ਜਦੋਂ ਕਰਨੀ ਹੁੰਨੀ ਸੀ ਜਦੋਂ মিডিਏ ਦੇ ਸਾਹਮਣੇ ਨਹੀਂ ਕਰਨਾ ਸੀ ਤਾਂ ਫਿਰ ਉਹਨਾਂ ਨੂੰ ਲੋਡ ਵੀ ਕੀ ਸੀ ਵੈਸੇ ਸੋ ਸਵਾਗਤ ਹੈ ਸਾਰਿਆਂ ਦਾ ਅੱਜ ਇੱਕ ਬਹੁਤ ਹੀ ਅਹਿਮ ਗੰਭੀਰ ਤੇ ਪੰਜਾਬ ਦੇ ਲੋਕਾਂ ਲਈ ਦੁਖਦਾਇਕ ਵਿਸ਼ਾ ਹੈ ਉਹਦੇ ਤੇ ਅੱਜ ਮੈਂ ਤੁਹਾਡੇ ਨਾਲ ਕੁਝ ਡਾਕੂਮੈਂਟ ਕੁਝ ਜਾਣਕਾਰੀਆਂ ਸਾਂਝੀਆਂ ਕਰਨੀਆਂ ਨੇ ਤਾਂ ਕਿ ਪੂਰੀ ਦੁਨੀਆ ਦੇ ਵਿੱਚ ਬੈਠੇ ਲੋਕਾਂ ਨੂੰ ਖਾਸ ਤੌਰ ਤੇ ਪੰਜਾਬੀਆਂ ਨੂੰ ਇਹ ਪਤਾ ਲੱਗੇ ਕਿ ਕਿਵੇਂ ਪੁਰਾਣੀਆਂ ਰਾਜਕਨਨੀਆਂ ਸਰਕਾਰਾਂ ਨੇ ਪੰਜਾਬ ਦੇ ਲੋਕਾਂ ਦੇ ਟੈਕਸ ਦੇ ਪੈਸੇ ਨੂੰ ਲੁੱਟਿਆ ਕਿਵੇਂ ਉਹਨਾਂ ਨੇ ਸਾਰੇ ਜਿਹੜੇ ਕਾਨੂੰਨ ਬਦਲੇ ਆਪਣੇ ਹੱਕ ਚ ਕੀਤੇ ਉਸ ਤੋਂ ਬਾਅਦ ਉੱਥੇ ਕੀ ਕੀ ਉਸਰਿਆ ਬਣਿਆ ਲੋਕਾਂ ਦੇ ਟੈਕਸ ਦੇ ਪੈਸੇ ਨੂੰ ਕਿਵੇਂ ਆਪਣੇ ਹਿੱਤਾਂ ਲਈ ਵਰਤਿਆ ਇਹਦੇ ਬਾਰੇ ਮੈਂ ਤੁਹਾਡੇ ਨਾਲ ਜਾਣਕਾਰੀਆਂ ਸਮਝੀ ਕਰਨੀ ਮੈਂ ਖੁਦ ਵੀ ਪਹਿਲਾਂ ਕਹਿੰਦਾ ਰਿਹਾ ਆਪਣੇ ਇਲੈਕਸ਼ਨ ਦੇ ਵੇਲੇ ਜਦੋਂ ਲੋਕਾਂ ਕੋਲ ਜਾਂਦੇ ਸੀ ਕਿ ਇਹਨਾਂ ਨੇ ਜਿਹੜੇ ਵੱਡੇ ਵੱਡੇ ਹੋਟਲ ਬਣਾਏ ਨੇ ਉਹਨਾਂ ਦੀਆਂ ਨੀਹਾਂ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦੇ ਲਕੂਨੇ ਸੋ ਸਾਰੀਆਂ ਜਾਣਕਾਰੀਆਂ ਜਦੋਂ ਇਕੱਠੀਆਂ ਕਰਵਾਈਆਂ ਗਈਆਂ ਤਾਂ ਬਹੁਤ ਹੈਰਾਨੀਜਨਕ ਤੱਥ ਸਾਹਮਣੇ ਆਏ ਨੇ ਤੇ ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ ਇਹਦੇ ਵਿੱਚ ਮੈਂ ਜਿਹੜਾ ਸੁਖ ਵਿਲਾਸ ਹੋਟਲ ਹੈ 7 ਸਟਾਰ ਜਿਹਦਾ ਇੱਕ ਰਾਤ ਦਾ ਰਹਿਣ ਦਾ ਕਿਰਾਇਆ 4 ਤੋਂ 5 ਲੱਖ ਵੀ ਹੈ ਹਰ ਕਮਰੇ ਦੇ ਪਿੱਛੇ ਪੂਲ ਹੈ ਉਦੇ ਬਾਰੇ ਮੈਂ ਜਾਣਕਾਰੀ ਦੇਣੀ ਅਸਲ ਚ ਉਹਦਾ ਨਾਮ ਸੁਖ ਵਿਲਾਸ ਨਹੀਂ ਹੈਗਾ ਉਹਦਾ ਨਾਮ ਹੈਗਾ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਦੇ ਨਾਂ ਤੇ ਪੱਲਨਪੁਰ ਪਿੰਡ ਹੈ ਮਾਜਰੀ ਬਲਾਕ ਦਾ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਇਹਦੀ ਸ਼ੁਰੂਆਤ ਹੁੰਦੀ ਹੈ ਮੈਟਰੋ इको ग्रीन रिजॉर्ट शुरुआत हों जो उन्नीस सौ पचासी बादल फैमिली ने छियासी कनाल सोलह मरले जमीन खरीदी पलनपुर पिंड की ਤੋਂ ਤੋਂ ਬਾਅਦ ਕਿਉਂਕਿ ਇਹ ਜਿਹੜਾ ਏਰੀਆ ਹੈ ਇੱਥੇ ਕੰਸਟਰਕਸ਼ਨ ਨਹੀਂ ਹੋ ਸਕਦੀ ਫੋਰੈਸਟ ਦਾ ਏਰੀਆ ਉਦੋਂ ਉਹਨਾਂ ਨੇ ਇੱਕ ਇਕੋ ਟੂਰਿਜ਼ਮ ਪਾਲਿਸੀ ਲਿਆਂਦੀ 2009 ਚ ਇਕੋ ਟੂਰਿਜ਼ਮ ਪਾਲਿਸੀ ਦੇ ਅੰਡਰ ਐਮੈਂਡਮੈਂਟ ਕਰ ਲਈ ਕਿ ਇੱਥੇ ਹੋਟਲ ਬਣ ਸਕਦਾ ਤੇ ਨਾਲ ਨਾਲ ਕਾਫੀ ਹੋਰ ਐਮੈਂਡਮੈਂਟ ਆਪਣੇ ਫਾਇਦੇ ਨੂੰ ਦੇਖਦੇ ਹੋਏ ਕਰ ਲਈਏ ਇੱਥੇ ਪਹਿਲਾਂ ਪੋਲਟਰੀ ਫਾਰਮ ਸੀਗਾ ਬਾਦਲ ਪਰਿਵਾਰ ਦਾ ਤੇ ਫਿਰ ਉਹਨੂੰ ਬਦਲ ਕੇ ਉੱਥੇ ਹੋਟਲ ਬਣਾਉਣ ਦਾ ਸੀਐਲਓ ਲੈ ਲਿਆ ਗਿਆ ਖੁਦੀ ਸੀਗੇ ਤਸੀਲੂ ਕੌਣ ਮਨਾ ਕਰ ਦੂਗਾ ਜੋ ਆਪ ਹੀ ਤਾਂ ਦੇਣਾ हालांकि पी एल पी एंजाब लैंड प्रिजरवे एक्ट उन्नीस सौ के तहत तो उत्तर कोई भी कमर्शियल एक्टि एक्टिविटी नहीं की जा सकती तो कंपनी ने अप्रूवल ले लिया सतंट सताई तो है लगभग भी एकड़ फॉरेस्ट का जोड़ा 232009 ਨੂੰ ਅਪਰੂਵਲ ਲੈ ਲਿਆ ਜੀ ਕਿਹ ਤੋਂ ਲੈਣਾ ਸੀ ਆਪ ਹੀ ਗਵਰਨਮੈਂਟ ਸੀ ਆਪਣੇ ਆਪ ਤੋਂ ਹੀ ਅਪਰੂਵਲ ਲੈ ਲਿਆ ਪੰਜਾਬ ਹੈਰੀਟੇਜ ਐਂਡ ਟੂਰਿਜ਼ਮ ਪ੍ਰੋਮੋਸ਼ਨ ਬੋਰਡ ਨੇ ਅਪਰੂਵਲ ਦਿੱਤਾ 16 12 2010 ਫਾਰ ਸੈਟਿੰਗ ਅਪ ਐ ਇਕੋ ਟੂਰਿਜ਼ਮ ਰਿਜ਼ੋਰਟ ਇਨ ਵਿਲੇਜ ਪੱਲਨਪੁਰ ਅਨਦਰ ਕੰਪਨੀ ਤਾਜ ਟਰੈਵਲ ਪ੍ਰਾਈਵੇਟ ਲਿਮਟਿਡ ਉਹਨੇ ਵੀ ਅਪਰੂਵਲ ਲੈ ਲਈ 29/3/2012 ਨੂੰ ਦੋਨੇ ਕੰਪਨੀ ਇਹਨਾਂ ਦੀਆਂ ਨੇ ਉਹਨੇ ਵੀ ਇਕੋ ਟੂਰਿਜ਼ਮ ਵਾਸਤੇ ਜਗ੍ਹਾ ਲਈ 23 ਕਨਾਲ 16 ਮਰਲੇ ਪੱਲਨਪੁਰਚੀ ਤੇ ਫਿਰ ਕੰਪਨੀ ਓਨਡ ਬਾਈ ਬਾਦਲ ਫੈਮਿਲੀ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਲਿਮਟਿਡ ਨੇ 23 ਕਨਾਲ 16 ਮਰਲੇ ਲੈਂਡ 5/7/2013 ਨੂੰ ਤਾਜ ਟ੍ਰੈਵਲ ਤੋਂ ਖਰੀਦ ਲਈ ਆਪਦੀ ਉਹ ਕੰਪਨੀ ਨੇ ਆਪਦੀ ਕੰਪਨੀ ਨੂੰ ਜ਼ਮੀਨ ਵੇਚਤੀ ਇਕੱਠੀ ਕਰ ਲਈ ਲਿਖੀ ਜਾਏ ਉਹਨਾਂ ਜੇ ਕੋਈ ਜੇ ਕੋਈ ਕੁਝ ਕੋਈ ਵੀ ਤੱਥ ਤੁਹਾਨੂੰ ਸਮਝ ਨਾ ਆਵੇ ਦੁਬਾਰਾ ਦੱਸ ਦੂੰਗਾ ਫਿਰ ਕਿੰਨਾ ਬਣ ਗਿਆ ਜੀ ਇਹ ਪਬਲਿਕ ਪ੍ਰਾਈਵੇਟ ਲਿਮਿਟਿਡ ਕੰਪਨੀ ਬਣاتی ਪਾਕਟ A 'ਚ 86 'ਨਾਲ 16 ਮਰਲੇ ਪਾਕਟ B ਦੇ ਵਿੱਚ 55 'ਨਾਲ 16 ਮਰਲੇ ਪਾਕਟ C 'ਚ 23 'ਨਾਲ 16 ਮਰਲੇ ਟੋਟਲ 20.8 ਏਕੜ पॉकेट एटी सिक्स कैनाल एंड सोलह मरले पॉकेट बी फिफ्टी फाइव कैनाल एंड सोलह मरले पॉकेट सी ट्वेंटी थ्री कनाल एंड सोलह मरले टोटल टू पॉइंट एट 8.42 हेक्टेयर, एट पॉइंट फोर टू जमीन किटी होगी बी बी इक्की किले मजोरिटी ऑफ द शेयर ऑफ मैट्रो इको ग्रीन रिजोर्ट लिमिटेड एक कि ने जी बादल परिवार ਸੁਖਬੀਰ ਬਾਦਲ ਕੋਲ 183225 ਸ਼ੇਅਰ ਨੇ ਇਸ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਮੈਟਰੋ ਇਕੋਗ੍ਰੀਨ ਰਿਜ਼ੋਰਟ ਦੇ 100 ਰੁਪਿਆ ਕੀਮਤ ਦੇ 183225 ਸ਼ੇਅਰ ਮਿਸਜ਼ ਹਰ ਸਿਮਰਤ ਕੌਰ ਬਾਦਲ ਕੋਲ 81500 ਸ਼ੇਅਰ ਨੇ 100 ਰੁਪਿਆ ਉਹਦੀ ਕੀਮਤ ਹੈ ਡੱਬ ਵਾਲੀ ਟਰਾਂਸਪੋਰਟ ਕੰਪਨੀ ਪ੍ਰਾਈਵੇਟ ਲਿਮਟਿਡ ਕੋਲੇ 5350 ਸ਼ੇਅਰ ਨੇ ਤੁੱਕ ਜਿਹੜੀ ਇਹਨੂੰ ਨਿਰਮਾਣ ਕਰਨ ਦੀ ਕੰਸਟਰਕਸ਼ਨ ਦੀ ਐਕਟੀਵਿਟੀ ਜਿਹੜੀ 27 5 13 ਨੂੰ ਸ਼ੁਰੂ ਹੁੰਦੀ ਹੈ ਤੇ ਉਸ ਤੋਂ ਬਾਅਦ ਕੰਸਟਰਕਸ਼ਨ ਜਿਹੜੀ ਹੈ ਉਹਦੀ ਕਮਰਸ਼ੀਅਲ ਐਕਟੀਵਿਟੀ 14 2016 ਨੂੰ ਸ਼ੁਰੂ ਹੋ ਜਾਂਦੀ ਹੈ ਤਾਂ ਰਿਜ਼ੋਰਟ ਜਿਹੜਾ ਉਹ ਉਬਰਾਏ ਸੁਖ ਬਿਲਾਸ ਦੇ ਨਾਮ ਤੇ ਇਸ ਵਕਤ ਪੱਲਨਪੁਰ ਦੇ ਵਿੱਚ ਚੱਲ ਰਿਹਾ ਹੈ ਹੁਣ ਆ ਜਾਂਦੇ ਆ ਜੀ ਜਿਹੜੇ ਪੰਜਾਬ ਬਚਾਓ ਯਾਤਰਾ ਕਰ ਰਹੇ ਐ ਉਹਨਾਂ ਨੇ ਕਿੰਨਾ ਕੁ ਖਜ਼ਾਨੇ ਨੂੰ ਚੂਨਾ ਲਾਇਆ ਮੇਰੇ ਕੋਲੇ ਸਾਰਾ ਕਾਗਜ਼ ਹੈ ਇਨਸੈਂਟਿਵ ਕਿਹੜੇ ਦੇਣੇ ਨੇ ਉਸ ਹੋਟਲ ਨੂੰ ਮੈਂ ਇੱਕ ਗੱਲ ਪਹਿਲਾਂ ਕਲੀਅਰ ਕਰਦਾ ਕਿ ਜਿਹੜੀ ਪਾਲਿਸੀ ਬਣਾਈ ਸੀ ਇਕੋ ਦੀ ਈਕੋ ਟੂਰਿਜ਼ਮ ਦੀ ਉਹ ਚ ਹੋਰ ਕੋਈ ਹੋਟਲ ਨਹੀਂ ਆਇਆ ਇਕੱਲਾ ਇਹਨਾਂ ਦਾ ਹੀ ਸੀ ਬਸ ਇੱਕੋ ਹੋਟਲ ਵਾਸਤੇ ਇਹਨਾਂ ਨੇ ਪਾਲਿਸੀ ਬਣਾਈ ਤੇ ਫਿਰ ਇਨਸੈਂਟਿਵ ਕਿਹੜੇ ਦੇਣੇ ਆ ਐਸ ਐਸਜੀ ਐਸਟੀ ਯਾਨਕਿ ਸਟੇਟ ਦਾ ਜੀਐਸਟੀ ਤੇ ਵੈਟ 75% ਪਲੱਸ ਵੈਟ 75% ਐਸਜੀ ਐਸਜੀਐਸਟੀ ਇਹ ਉਹਨਾਂ ਨੇ ਮਾਫ ਕਰਵਾ ਲਿਆ ਜੀ ਕਿ ਐਂਪਸ਼ਨ ਦੇ ਦਿਓ ਸਾਨੂੰ ਇਹਦੀ ਸਾਨੂੰ ਟੈਕਸ ਨਾ ਲੱਗੇ ਮਾ ਵੀ ਕਿੰਨੇ ਚੱਲ ਨਹੀਂ ਕਰਾ ਲਿਆ ਫॉर 10 ইয়ারਜ਼ 10 ਸਾਲਾਂ ਵਾਸਤੇ ਸਟੇਟ ਦਾ ਜੀਐਸਟੀ ਤੇ ਵੈਟ ਇਸ ਹੋਟਲ ਤੇ ਨਹੀਂ ਲੱਗੂਗਾ ਉਹ ਜੇ ਲੱਗੂਗਾ ਤਾਂ ਉਹ ਵਾਪਸ ਦੇਣਾ ਪਊਗਾ ਗਵਰਨਮੈਂਟ ਨੂੰ ਟੋਟਲ ਕਿੰਨੇ ਦਾ ਬਣਦਾ 85 84 ਕਰੋੜ 84 ਲੱਖ 50 ਹਜ਼ਾਰ 85 ਕਰੋੜ 84 ਲੱਖ ਐਂਡ 50 ਹਜ਼ਾਰ ਕੱਲਾ ਵੈਟ ਤੇ ਜੀਐਸਟੀ ਦਾ ਇਸ ਹੋਟਲ ਤੇ ਨਹੀਂ ਲੱਗੂਗਾ ਜੀ ਇਲੈਕਟ੍ਰਿਸਿਟੀ ਡਿਊਟੀ ਕਿਉਂਕਿ ਗਰੀਬ ਪਰਿਵਾਰ ਹੈ ਕਿੱਥੋਂ ਭਰਨਗੇ ਬਿੱਲ ਇਲੈਕਟ੍ਰਿਸਿਟੀ ਡਿਊਟੀ 100% ਮਾਫ ਫਾਰ 10 ইয়ার্স ਪਰ ਇਹਨੂੰ ਕਿੰਨੀ ਮਿਲਣੀ ਹੈ 11 ਕਰੋੜ 44 ਲੱਖ 60000 11 ਕਰੋੜ 44 ਲੱਖ 60000 ਦੈਨ ਹੋਟਲ ਵੱਡਾ ਹੈ ਲਗਜ਼ਰੀ ਟੈਕਸ ਤੇ ਐਨਿਊਅਲ ਲਾਇਸੈਂਸ ਫੀਸ ਇਹ ਵੀ ਨਹੀਂ ਕਹਨੇ ਸੀ ਦੇਣੀ ਇਹ ਵੀ ਕਰਾ ਲਈ ਜੀ 10 ਸਾਲਾਂ ਵਾਸਤੇ 11 ਕਰੋੜ 44 ਲੱਖ 60000 ਟੋਟਲ ਹੋ ਗਿਆ ਜੀ 1 ਅਰਬ 8 ਕਰੋੜ 73 ਲੱਖ 70000 ਜਾਣੀ ਕਿ 108 ਕਰੋੜ 73 ਲੱਖ 70000 ਅਰਬਾਂ ਚ ਹੋ ਗਿਆ ਨਾ ਫਿਰ 10 ਸਾਲਾਂ ਵਾਸਤੇ ਉਹਦਾ ਪੀਰੀਅਡ ਕਿਹੜਾ 11/5/2015 ਤੋਂ 10/5/2025 108 ਕਰੋੜ ਇੱਕ ارب ਜਾਨੀ ਕੇ ਗਵਰਨਮੈਂਟ ਦੇ ਪੈਸੇ ਚੋਂ ਉਹਨਾਂ ਨੂੰ ਐਗਜ਼ੈਂਪਸ਼ਨ ਮਿਲੂਗੀ ਕਿ ਉਹਨਾਂ ਨੇ ਪੈ ਟੈਕਸ ਨਹੀਂ ਦੇਣਾ ਮੈਂ ਕਹਿੰਦਾ ਸੀ ਇਲੈਕਸ਼ਨਾਂ ਤੋਂ ਪਹਿਲਾਂ ਕਿ ਜਿਹੜੀਆਂ ਇੱਟਾਂ ਲੱਗੀਆਂ ਹੋਈਆਂ ਨੇ ਇਹ ਗਾਰੇ ਚ ਨਹੀਂ ਲੱਗੀਆਂ ਇਹ ਲੋਕਾਂ ਦੇ ਖੌਂਚ ਲੱਗੀਆਂ ਹੋਈਆਂ ਨੇ ਆ ਸਾਹਮਣੇ ਆ ਕੇ ਹੋਰ ਕਿਸੇ ਹੋਟਲ ਨੂੰ ਇਹ ਇਸ ਪਾਲਿਸੀ ਦਾ ਲਾਭ ਨਹੀਂ ਮਿਲਿਆ ਜੀ ਸਿਰਫ ਆਪਣੇ ਹੀ ਬਿਜ਼ਨਸ ਨੂੰ ਵਧਾਉਣ ਵਾਸਤੇ ਉਧਰਲੇ ਪਾਸੇ ਨੂੰ 6 ਲੇਨ ਸੜਕਾਂ ਵੀ ਕੱਢੀਆਂ ਗਈਆਂ ਉਧਰਲੇ ਪਾਸੇ ਨੂੰ 에어ਪੋਰਟ ਤੋਂ ਵੀ ਸਿੱਧੀ ਰੋਣ ਇੱਕ ਹੋਕ ਤੱਕ ਸਾਡਾ ਹੋਟਲ ਚੱਲ ਜੇ ਤੇ 4 ਕਰੋੜ 13 ਲੱਖ ਰੁਪਏ ਚ ਸੜਕ ਵੀ ਬਣਵਾਈ ਵਿੱਚ ਉਹ ਉਹ ਘਮਾਡਾ ਤੋਂ ਬਣਵਾਈ ਇੱਕ ਪਿੰਡ ਤੋਂ ਦੂਜੇ ਪਿੰਡ ਤੱਕ ਕਹਿੰਦੇ ਰਸਤਾ ਨਹੀਂ ਹੈਗਾ ਉਹ ਸੜਕ ਬਣਾ ਦੋ ਉਹ ਸੜਕ ਹੁਣ ਕੀ ਹੈ ਇਧਰਲੇ ਪਾਸੇ ਜਿਹੜਾ ਇਹਨਾਂ ਦੀ ਬਿਲਡਿੰਗ ਹੈ ਉਹ ਜਿਹੜੀ ਹੈ ਇੱਟਾਂ ਵਾਲੀ ਹੈ ਸੜਕ ਜਾਂਦੀ ਹੈ ਇੱਕ ਛੋਟੀ ਜੀ ਵਿੱਚੋਂ ਉੱਥੇ ਟੈਂਟ ਵਾਲਾ ਸੜਕਾਂ ਵੀ ਉਹਨਾਂ ਇਹੀ ਸਰਕਾਰੀ ਬਣਾ ਕੇ ਦੇਵੇ ਤੇ ਹੁਣ ਪੰਜਾਬ ਬਚਾਓ ਕਹਿੰਦੇ ਨੇ ਤੇ ਫਿਰ ਜਿੰਨੇ ਵੀ ਆ ਪਾਲਿਸੀ ਹੈ ਮੈਂ ਤੁਹਾਨੂੰ ਦੇ ਦੂੰਗਾ ਸਾਰੀ ਪੰਜਾਬ ਇਕੋ ਟੂਰਿਜ਼ਮ ਪਾਲਿਸੀ 2009 ਜਦੋਂ ਰਾਜ ਸੀ ਆ ਸਾਰਾ ਕੁਝ ਜਿਹੜਾ ਉਹ ਆਪਣੇ ਪੱਖ ਦਾ ਇਹਨਾਂ ਦਾ ਕਿ ਆ ਨਹੀਂ ਕਰ ਸਕਦੇ ਆ ਹੋ ਸਕਦਾ ਆ ਨਹੀਂ ਹੋ ਸਕਦਾ ਇਹ ਟੋਟਲ ਜਿਹੜਾ ਨਾ ਕਨਫਲਿਕਟ ਆਫ ਇੰਟਰਸਟ ਹੈ ਮਿਸ ਯੂਜ਼ ਆਫ ਪਾਵਰ ਹੈ ਕਹਿੰਦੇ ਕੰਸਟਰਕਸ਼ਨ ਨਹੀਂ ਹੋ ਸਕਦੀ ਸੀ ਕੈਬਨਟ ਬੁਲਾ ਕੇ ਕੰਸਟਰਕਸ਼ਨ ਹੋ ਸਕਦੀ ਹੈ ਪਾਸ ਕਰਾ ਲਿਆ ਹੋਟਲ ਬੰਨਾ ਸ਼ੁਰੂ ਹੋ ਗਿਆ ਜਦੋਂ ਆਖਰੀ ਇੱਟ ਲੱਗੀ ਬਣ ਗਿਆ ਕੈਬਨਟ ਬਲਾ ਕੇ ਕਦੇ ਵੀ ਨਹੀਂ ਹੋਣੀ ਹੋ ਸਕਦੀ ਬਸ ਆਪਣੇ ਬਸ ਜਿਹੜਾ ਸੁੱਖ ਵਿਲਾਸ ਹੀ ਬਣੂਗਾ ਸੋ ਸੁੱਖ ਵਿਲਾਸ ਨਾਲ ਸੰਬੰਧਿਤ ਆ ਜਿਹੜੇ ਡਾਕੂਮੈਂਟ ਨਿਕਲੇ ਨੇ ਇਹਦੇ ਵਿੱਚ ਹਜੇ ਬਹੁਤ ਕੁਝ ਹੋਰ ਵੀ ਨਿਕਲੂਗਾ ਕਿਉਂਕਿ ਆਪਣੀ ਸਰਕਾਰ 'ਚ ਹੀ ਆਪਣੇ ਆਪ ਹੀ ਪਰਮਿਸ਼ਨਾਂ ਦੇਣੀਆਂ ਸੀ ਤੇ ਇਹਦਾ ਜਵਾਬ ਪਤਾ ਨਹੀਂ ਕਦੋਂ ਕੀ ਦੇਣਗੇ ਵਾਈਲਡ ਲਾਈਫ ਵਿਊਇੰਗ ਰਿਵਰ ਕਰੂ ਸਭ ਕੁਝ ਕਰਵਾ ਲਿਆ ਉਥੇ ਤੇ ਹਰਵਲ ਇਕੋਟੂ ਟੂਰਿਜ਼ਮ ਵੀ ਨਾਮ ਦੇਤਾ ਉਹਨੂੰ ਸੋ ਜਿੰਨੀਆਂ ਵੀ ਗਾਈਡਲਾਈਨਸ ਨੇ ਫੋਰੈਸਟ ਨਾਲ ਲੈਟਰ ਸਾਰੀਆਂ ਉਹਨਾਂ ਨੇ ਆਪਣੇ ਹੱਕ 'ਚ ਕਰਾ ਲਈਆਂ ਤੇ ਮਿਨਿਮਮ ਢਾਈ ਏਕੜ ਦੀ ਲੈਂਡ ਜਿਹੜੀ ਹੈ ਮੈਂਟਰੀ ਕਰਤੀ ਕਿ ਢਾਈ ਏਕੜ ਤੋਂ ਥੱਲੇ ਨਹੀਂ ਹੋਣੀ ਚਾਹੀਦੀ ਉਸ ਤੋਂ ਬਾਅਦ ਕਰ ਲਉ ਜਦੋਂ ਹੋਰ ਕੋਈ ਹੋਟਲ ਆਉਣਾ ਹੀ ਨਹੀਂ ਉੱਥੇ ਪਾਣ ਨਹੀਂ ਦੇਣਾ ਤਾਂ ਫਿਰ ਉਹ ਉਹਦਾ ਇਸ ਅਮੈਂਡਮੈਂਟ ਦਾ ਕੋਈ ਫਾਇਦਾ ਨਹੀਂ ਰਿਹਾ ਤਾਂ ਹੁਣ ਮੈਂ ਤੁਹਾਡੇ ਸਾਹਮਣੇ ਇਹ ਫਿਗਰ ਰੱਖ ਰਿਹਾ ਦੁਬਾਰਾ ਦੱਸ ਦੇਣਾ ਕਿ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਲਿਮਟਿਡ ਇਹ ਇਹਨਾਂ ਦਾ ਹੋਟਲ ਦਾ ਨਾਮ ਹੈ ਵੈਸੇ ਉਹਨੂੰ ਸੁਖ ਵਿਲਾਸ ਉਭਰਾਏ ਨਾਲ ਮਿਲ ਕੇ ਚਲਾ ਰਿਹਾ ਅੱਜਕੱਲ ਤੇ ਇਹਦੇ ਵਿੱਚ ਹਾਂਜੀ ਇਹਦੇ ਵਿੱਚ ਪਹਿਲਾਂ ਮੁਰਗੀ ਖਾਨਾ ਸੀ ਬਾਅਦ ਚ ਬਦਲ ਕੇ ਹਾਂ ਉੱਥੇ ਮੁਰਗੇ ਵੱਢਣੇ ਸ਼ੁਰੂ ਕਰਤੇ ਤੇ ਇੱਕ ਕਰਬ 8 ਕਰੋੜ 73 ਲੱਖ ਰੁਪਇਆ ਕਹਿੰਦੇ ਗਰੀਬ ਪਰਿਵਾਰ ਹੈ ਸਾਥੋਂ ਦਿੱਤਾ ਨਹੀਂ ਜਾਣਾ ਸੋ ਮਾਫ ਲੋਕਾਂ ਦਾ ਪੈਸਾ ਟੈਕਸ ਦਾ ਪੈਸਾ ਇਸ ਹੋਟਲ ਤੇ ਨਹੀਂ ਲੱਗਦਾ ਬਾਕੀਆਂ ਤੇ ਲੱਗੂਗਾ ਠੀਕ ਹੈ ਜੀ ਮੈਨੂੰ ਲੱਗਦਾ ਸੁਣਿਆ ਮੈਂ ਤਾਂ ਕਦੇ ਦੇਖਿਆ ਨਹੀਂ ਉੱਪਰੋਂ ਦੇਖਿਆ ਕਈ ਵਾਰੀ ਹੈਲੀਕਾਪਟਰ ਦੇ ਉੱਪਰ ਕਿ 4 ਤੋਂ 5 ਲੱਖ ਰੁਪਇਆ ਇੱਕ ਰਾਤ ਦਾ ਕਿਰਾਇਆ ਵੀ ਹੈ ਹਰ ਇੱਕ ਕਮਰੇ ਦੇ ਪਿੱਛੇ ਪੂਲ ਹੈ ਸੋ ਆਪਦਾ ਪਰਸਨਲ ਪੂਲ ਹੈ ਸੋ ਇਹ ਕੰਮ ਇਹਨਾਂ ਨੇ ਗਰੀ ਪਰਿਵਾਰ ਨੇ ਕੀਤੇ ਨੇ ਜੀ ਤੇ ਮੇਰੇ ਕੋਲੇ ਕੱਲੇ-ਕੱਲੇ ਡਿਪਾਰਟਮੈਂਟ ਦੀ ਵੀ ਪਈ ਐ ਕਿ 10 ਸਾਲ ਦੀ ਐਂਗਜਪਸ਼ਨ ਐ 10 ਸਾਲ ਦੀ ਬਿਜਲੀ ਦੀ ਪਈ ਐ ਸਾਰੇ ਅਫਸਰਾਂ ਦੇ ਸਾਈਨ ਪਏ ਨੇ ਅਫਸਰ ਕੀ ਕਰਨ ਜੋ ਕਹਿਣਾ ਵੀ ਆਹ ਕਰ ਦੋ ਸਾਈਨ ਅਫਸਰ ਨੂੰ ਵੀਟ ਦੱਸ ਦੋ ਕਿ ਕਰ ਦੋ ਤੋ ਕਦੇ ਤੋ ਛੇ ਕਿ ਜਿਹੜਾ ਜਿਹੜਾ ਐਂਗਜਪਸ਼ਨ 11 5 2015 11 ਮਈ 2015 ਤੋਂ ਲੈ ਕੇ 10 ਮਈ 2025 ਮਾਹਬਾਬ ਸ਼ੇਅਰ ਤਾਂ ਕਿਸ ਹਿਸਾਬ ਨਾਲ ਸੀ ਕਿ ਸ਼ੇਅਰ ਵੀ ਇਹ ਫਿਰ ਜਦੋਂ ਪ੍ਰਾਈਵੇਟ ਲਿਮਟਿਡ ਕੰਪਨੀ ਬਣਾ ਲਈ ਆਪ ਹੀ ਸ਼ੇਅਰ ਕਰ ਲੈ ਸਾਰੇ ਉਹਦੇ ਚ ਜਿੰਨੇ ਮੈਂ ਤੁਹਾਨੂੰ ਦੱਸਿਆ ਕਿ 1 ਲੱਖ 83000 ਦੇ ਨੇੜੇ ਤੇੜ ਤਾਂ ਹੈਗੇ ਨੇ ਸੁਖਵੀਰ ਬਾਦਲ ਦੇ ਨਾਮ ਤੇ ਤੇ 183225 ਸੁਖਵੀਰਵਾਲ ਦੇ ਨਾਮ ਤੇ ਹਰਸਿਮਰਤ ਕੌਰ ਦੇ ਨਾਮ ਤੇ 81500 ਸ਼ੇਅਰ ਨੇ ਤੇ ਡੱਬ ਵਾਲੀ ਟਰਾਂਸਪੋਰਟ ਕੰਪਨੀ ਪ੍ਰਾਈਵੇਟ ਲਿਮਟਿਡ ਦੇ ਨਾਮ ਤੇ 53550 ਸ਼ੇਅਰ ਨੇ ਕੰਸਟਰਕਸ਼ਨ ਕੀਤੀ ਸ਼ੁਰੂ ਹੋਈ ਸੀ 27 5 2013 ਨੂੰ ਤੇ ਮਤਲਬ ਹੋਟਲ ਚੱਲਣ ਲੱਗ ਗਿਆ ਜਾਂ ਓਪਨ ਕਰਤਾ ਪਬਲਿਕ ਜ ਆਪਣੇ ਕਮਰਸ਼ੀਅਲ ਐਕਟੀਵਿਟੀ ਵਾਸਤੇ 1 4 2016 ਨੂੰ ਅੱਜਕੱਲ੍ਹ ਇਹ ਉਬਰਾਏ ਸੁਖ ਵਿਲਾਸ ਰਿਜ਼ੋਰਟ ਤੇ ਸਪਾ ਦੇ ਨਾਂ ਤੇ ਚੱਲਦਾ। ਬਿਲਕੁਲ ਹੋਊਗੀ ਕਾਰਵਾਈ। ਕਿਹੜੇ ਕਿਹੜੇ ਐਕਟੋਨਾਂ ਨੇ ਮਿਸਯੂਜ਼ ਕੀਤੇ? ਕਿਹੜੀ ਪਾਵਰ ਨੂੰ ਮਿਸਯੂਜ਼ ਕੀਤਾ? ਕਿਉਂ ਇਹ ਪਾਲਿਸੀ ਜਿਹੜੀ ਆਪਣੇ ਲਈ ਸਿਰਫ ਆਪਣੇ ਲਈ ਬਣਾਈ ਗਈ ਤੇ ਪੈਸਾ ਕਿੱਥੋਂ ਜਿਹੜਾ ਆਇਆ ਤੇ ਕਿਵੇਂ ਸੀਐਲੂ ਲੈ ਗਏ ਫੋਰੈਸਟ ਡਿਪਾਰਟਮੈਂਟ ਨਾਲ ਕਿਹੜੇ-ਕਿਹੜੀਆਂ ਉਹਨਾਂ ਨੂੰ ਫੋਰਸ ਕੀਤਾ ਕਿ ਤੁਸੀਂ ਆਹ ਕਰੋ ਆਹ ਕਰੋ ਆ ਨਾ ਦਿਓ ਆ ਪਰਮਿਸ਼ਨ ਦਿਓ ਆ ਕਰੋ ਇਹ ਤਾਂ ਦੇਖੋ ਅਸੀਂ ਏਜੀ ਸਾਹਿਬ ਨੂੰ ਦਿਖਾਈਆਂ ਹੋਈਆਂ ਚੀਜ਼ਾਂ ਇਹ ਇਸੇ ਆਉਣ ਵਾਲੇ ਦਿਨਾਂ ਚ ਕਿ ਮੈਂ ਕੋਈ ਕੋਈ ਘੰਟੇ ਦੀ ਖਬਰ ਬਣਾਉਣ ਵਾਸਤੇ ਥੋੜੀ ਆਇਆ ਤੁਹਾਡੇ ਸਾਹਮਣੇ ਕਾਰਵਾਈ ਹੋਊਗੀ ਗਲਤ ਕੀਤਾ ਹੋਇਆ ਲੋਕਾਂ ਦਾ ਪੈਸਾ ਮੈਂ ਪਹਿਲਾਂ ਕਹਿੰਦਾ ਰਿਆਂ ਕਿ ਪਹਾੜਾਂ ਚ ਬਹੁਤ ਕੁਝ ਲੁਕਿਆ ਪਿਆ ਤੇ ਆਹ ਦੇਖ ਲਓ ਅੱਜ ਅੱਧਾ ਪਹਾੜ ਵੀ ਨਹੀਂ ਫਰੋਲਿਆ ਦੇਖੋ ਲੀਗਲੀ ਤਾਂ ਜਿਹੜੇ ਸਾਨੂੰ ਲੀਗਲ ਐਡਵਾਈਸ ਕਿ ਦਿੱਤੀ ਹੈ ਕਿ ਪਾਲਿਸੀ ਫॉर 1 ਫੈਮਿਲੀ ਓਨਲੀ ਸਿਰਫ ਆਪਣੇ ਹੀ ਉਸ ਹੋਟਲ ਨਾਲ ਰਿਲੇਟਡ ਹੀ ਸਾਰੀ ਪਾਲਿਸੀ ਹੈ ਨਾ ਜੀ ਕਿਸੇ ਹੋਰ ਹੋਟਲ ਨੂੰ ਨੇੜੇ ਤੇੜੇ ਵੀ ਨਹੀਂ ਹੋਵੇ ਜੀ ਅਸੀਂ ਪੁੱਤਾ ਕੀਤਾ ਕਿ ਇਸ ਪਾਲਿਸੀ ਨਾਲ ਕਿਸੇ ਹੋਰ ਨੂੰ ਕੋਈ ਫਾਇਦਾ ਹੋਇਆ ਉਹ ਉਸ ਇਲਾਕੇ 'ਚ ਜਿਸ ਇਲਾਕੇ ਵਾਸਤੇ ਪਾਲਿਸੀ ਹੈ ਨੋ ਇਕੁਇਟਰੀਲ ਨੇ ਕੁਝ ਕੀਤਾ ਹੀ ਨਹੀਂ ਜੀ ਕਿਤੇ ਇਹ ਤੱਕੀ ਕੋਈ ਤਕੂ ਹੈਗਾ ਇਹ ਪਾਲਿਸੀ ਨੂੰ ਕਟੋਕਟ ਇੰਟਰਸੈਕਟ ਦੇ ਵਿੱਚ ਰੱਦ ਕਰ ਦਿੱਤਾ ਜਾਵੇ ਇਸ ਚੀਜ਼ ਦਾ ਕੋਈ ਰੋਹਿਤ ਜੀ ਥੋੜਾ ਜਿਹਾ ਇੰਤਜ਼ਾਰ ਕਰੋ ਤੇ ਮੈਂ ਪੱਕੇ ਪੈਰੀਂ ਹੱਥ ਪਾਣਾ ਉਹਨਾ ਮੈਂ ਕੱਚੇ ਪੈਰੀਂ ਨਹੀਂ ਪਾਉਂਦਾ ਠੀਕ ਹੈ ਨਾ ਇਹ ਕਾਗਜ਼ ਜਿਹੜੇ ਮੈਂ ਤੁਹਾਡੇ ਸਾਹਮਣੇ ਦਿੱਤੇ ਨੇ ਉਹ ਸਿੰਪਲ ਇਹਦੇ ਚੋਇਸ ਸੈਂਟਰਲ ਆਈਡੀਆ ਹੀ ਨਿਕਲਦਾ ਹੈ ਕੇਂਦਰੀ ਭਾਵ ਕੇ ਆਪ ਪਹਿਲਾਂ ਜ਼ਮੀਨ ਖਰੀਦੀ ਆਪਦੀ ਹੋਰ ਕੰਪਨੀ ਦੇ ਨਾਂ ਤੇ ਫਿਰ ਖਰੀਦੀ ਤਾਜ ਟਰੈਵਲ ਦੇ ਨਾਂ ਤੇ ਫਿਰ ਤਾਜ ਟਰੈਵਲ ਤੋਂ ਆਪ ਖਰੀਦ ਲਈ ਫਿਰ ਇਕੱਠੇ ਕਰਕੇ ਉਸ ਤੋਂ ਬਾਅਦ ਪਾਲਿਸੀ ਬਣਾ ਕੇ ਤੇ ਸਰਕਾਰ ਦੇ ਹਰੇਕ ਡਿਪਾਰਟਮੈਂਟ ਨੂੰ ਕਿਹਾ ਐਗਜ਼ਮਪਟ ਕਰੋ ਸਾਨੂੰ ਇਸ ਟੈਕਸ ਤੋਂ ਬਿਜਲੀ ਤੋਂ ਵੈਟ ਤੋਂ ਜੀਐਸਟੀ ਤੋਂ ਲਗਜ਼ਰੀ ਟੈਕਸ ਤੋਂ ਤੇ ਐਨੂਅਲ ਜਿਹੜੀ ਲਾਇਸੈਂਸ ਫੀਸ ਹੈ ਉਸ ਤੋਂ ਐਗਜ਼ਮਪਟ ਕਰਾ ਲਿਆ ਜੀ ਸਾਹਿਬ ਹੁਣ ਸਾਡੇ ਦੱਸੋ ਕਿ ਇਹ ਲੋਕ ਕਰਦੇ ਨੇ ਗਲਤ ਪੋਲਿਟੀ ਬਣਾ ਤੇ ਕਾਰਵਾਈ ਵੀ ਕਿਹਾ ਵੀ ਇੱਕ ਜਿਹੜੀ ਆ ਕਾਰਵਾਈ ਹੋਈ ਹੈ ਤੁਸੀਂ ਕਿਹਾ ਵੀ ਅਫਸਰ ਤੋਂ ਕਿਹਾ ਦੱਸਿਆ ਜਾਂਦਾ ਕਿ ਇਹ ਕਰੋ ਅਫਸਰ ਮਜਬੂਰ ਹੋ ਜਾਂਦੇ ਕਰਨ ਕਿ ਅਫਸਰਾਂ ਦੀ ਜਵਾਬਦੇਹੀ ਹੈ ਵਈ ਕਿ ਕਿਉਂਕਿ ਬਿਊਰੋਕਰੇਟ ਆਮ ਤੌਰ ਤੇ ਫਸਦੇ ਨਹੀਂ ਹੁੰਦੇ ਕਿਸ ਤਰ੍ਹਾਂ ਦੇ ਕਿ ਉਹ ਵੀ ਇਹਦੇ ਵਿੱਚ ਦੇਖੋ ਜੀ ਜਦੋਂ ਸਾਰਾ ਕੁਝ ਇਹ ਲੀਗਲੀ ਅਸੀਂ ਮੰਨ ਜੋ ਹਾਈ ਕੋਰਟ ਜਾਂ ਜਿੱਥੇ ਵੀ ਜੋ ਵੀ ਅਸੀਂ ਐਕਸ਼ਨ ਲੈਣਾ ਤਾਂ ਉਹਦੇ ਵਾਸਤੇ ਜੋ ਵੀ ਜ਼ਿੰਮੇਦਾਰ ਹੈ ਨਾ ਉਹਨੂੰ ਕਾਰਵਾਈ ਤਾਂ ਉਹਨੂੰ ਸਵਾਲ ਜਵਾਬ ਪੁੱਛ ਕੇ ਚੋਊਗੀ ਵੀ ਕਿਹੜੇ ਕਾਰਨ ਸੀ ਤੈਨੂੰ ਤੁਹਾਨੂੰ ਇਹ ਪਾਲਿਸੀ ਇੱਕਦਮ ਬਣਾਉਣੀ ਪੈਗੀ ਫਿਰ ਬਾਅਦ ਬੰਦ ਕਰਨੀ ਪੈਗੀ ਇਹ ਨੀ ਨੀ ਐਗਜ਼ੈਂਪਸ਼ਨ ਤੁਸੀਂ ਬਿਜਲੀ ਬਿਜਲੀ ਪੰਜਾਬ ਦੇ ਲੋਕਾਂ ਲਈ ਫ੍ਰੀ ਕੋਈ ਨਹੀਂ ਕੀਤੀ ਇੱਕ ਬਹੁਤ ਵੱਡੇ ਹੋਟਲ ਲਈ ਤੁਸੀਂ 11 ਕਰੋੜ ਰੁਪਏ ਦੀ ਬਿਜਲੀ ਫ੍ਰੀ ਕਰ ਰਹੇ ਹੋ ਜਾ ਜਿਓ ਬਿੱਲ ਭਰਨਗੇ ਤਾਂ ਉਹਨੂੰ ਵਾਪਸ ਦੇਣਾ ਪੈਣਾ ਉਹਨਾਂ ਨੂੰ ਸਰਕਾਰ ਨੂੰ ਕਿੱ사 ਵਾਪਸ ਦੇਣਾ ਸੋ ਇਹਦੀ ਅਸੀਂ ਜਾਂਚ ਕਰਾਂਗੇ ਇੱਕ ਜਾਣਾ ਇੱਕ ਜਾਣਾ ਤੁਹਾਨੂੰ ਜੀ ਸਾਰਾ ਪਾਲਿਸੀ ਦੇ ਦਾਂਗੇ ਸਾਰੀ ਪਾਲਿਸੀ ਅਸੀਂ ਤੁਹਾਨੂੰ ਮੈਂ ਕਹੂੰਗਾ ਨਵਨੀਤ ਤੁਹਾਨੂੰ ਸਾਰੀ ਪਾਲਿਸੀ ਦਾ ਸਾਰਾ ਤੁਹਾਨੂੰ ਬਾਇਓ ਡਾਟਾ ਸਾਰਾ ਕਦੋਂ ਬਣੀ ਕੰਪਨੀ ਕਦੋਂ ਪਾਲਿਸੀ ਆਈ ਕਦੋਂ ਪਾਲਿਸੀ ਲਾਗੂ ਹੋਈ ਸਾਰਾ ਕੁਝ ਤੁਹਾਨੂੰ ਵਿਦ ਡੇਟਸ ਤੇ ਆਪਣੀ ਪੀਰੀਅਡ ਸੀ ਮੋਸਟਲੀ ਇਹਨਾਂ ਦਾ ਆਪਣਾ ਸਰਕਾਰ ਸੀ ਉਸ ਵੇਲੇ ਜਦੋਂ ਬਣਾਇਆ ਇਹਨਾਂ ਨੇ

ਕ੍ਰੀਡ ਇਹੋ ਜਿਹੇ ਕਿਹੜਾ ਕੰਮ ਹੈ ਜੀ ਜਿਨ੍ਹਾਂ ਦੀ ਇਨਵੋਲਵਮੈਂਟ ਨਹੀਂ ਸੀ ਆਪਸ ਇਕੱਠੇ ਤਾਂ ਹੈਗੇ ਸੀ ਉਹਨੇ ਚੈੱਕ ਹੀ ਨਹੀਂ ਕੀਤਾ ਕੁਝ ਉਹ ਤਾਂ ਆ ਹੁਣ ਅਸੀਂ ਪੇਸ਼ ਕਰ ਰਹੇ ਹਾਂ ਜਿਹੜੇ ਕੋਟਕਪੂਰਾ ਗੋਲੀ ਕਾਂਡ ਦਾ ਜੱਬਰਗਾੜੀ ਦਾ ਪਹਿਲਾਂ ਉੱਚ ਉਹਦੇ ਵਿੱਚ ਕਾਂਗਰਸ ਦੀ ਟਨਰ ਵੀ ਪਹਿਲਾਂ ਹੀ ਨਿਕਲ ਗਈ ਆਪਸ ਤਾਂ ਰਲੇ ਹੋਏ ਸੀਗੇ ਠੀਕ ਹੈ ਨਾ ਸਿਸਮਾ ਵਾਲਾ ਮਹਿਲ ਹੈ ਹਾਂ ਦੇਖੋ ਆਪਸ ਗਵਾਂਡੀ ਵੀ ਨੇ ਉੱਥੇ ਦੇਖੋ ਹੈਨਾ ਕੁੜਾ ਜੇ ਥੋੜਾ ਜਿਹਾ ਰੁਕ ਜਾਓ ਕਾਲੀ ਨਾ ਕਰੋ ਮਤਲਬ ਸਭ ਦੀ ਵਾਰੀ ਆਊਗੀ ਸਿੰਘ ਸਾਹਿਬ 1 ਨਵੰਬਰ ਵਾਲੇ ਦਿਨ ਜਦ ਤੁਸੀਂ ਬਹਿਸ ਕੀਤੀ ਸੀ ਉਸ ਤੋਂ ਬਾਅਦ ਤੁਹਾਡੇ ਤੇ ਮਾਨਸਾਹੀ ਦਾ ਨੋਟਿਸ ਉਹਨੇ ਦਿੱਤਾ ਕਿ ਤੁਸੀਂ ਜਿਹੜੇ ਫੈਕਟਸ ਦੱਸੇ ਨੇ ਉਹ ਗਲਤ ਹੈ ਕਿ ਇਸ ਵਾਰ ਵੀ ਉਹ ਤੁਹਾਨੂੰ ਉਸ ਕੇਸ ਦੇ ਵਿੱਚ ਉਜਾੜ ਸਕਦੇ ਨੇ ਕਿ ਤੁਸੀਂ ਫੈਕਟਸ ਵੀ ਲੋਕਾਂ ਦੇ ਰੱਖਦੇ ਮੈਂ ਹੁਣ ਜਿਦਾ Ориਜਨਲ ਲੱਗਦਾ ਤੁਹਾਨੂੰ ਉਹ ਉਜਾੜ ਸਕਦੇ ਦਾ ਲਫ਼ਜ਼ ਹੀ ਵਧੀਆ ਨਹੀਂ ਹੈਗਾ ਤੁਹਾਡਾ ਹਾਂ ਤੂੰ ਐਸੀ ਇਹ ਕੱਸ ਸਕਦੇ ਹੋ ਕਿ ਤੁਹਾਡੀ ਦਿੱਕ ਹੈ ਤਾਂ ਕੇਸ ਕਰਸ ਕਰ ਦੇਣ ਕੇਸ ਮੈਂ ਤਾਂ ਹੁਣ ਜਦੋਂ ਜਦੋਂ ਜਾਊਂਗਾ ਹੁਣ ਜਦੋਂ ਮੈਨੂੰ ਸਮਨ ਤਾਮਿਲ ਹੋ ਗਏ ਮੈਂ ਵੀ ਦੱਸਿਆ ਕਰੂੰਗਾ ਵੀ ਇਹ ਤਾਂ ਨੈਰ ਤਾਂ ਛੋਟੀ ਜਿਹੀ ਗੱਲ ਹੈ ਜੀ ਆ ਵੀ ਦੇਖੋ ਹਜੇ ਬਸਾਂ ਆਲਾ ਪਿਆ ਹੈ ਹਜੇ ਹਜੇ ਹੋਰ ਬਹੁਤ ਕੁਝ ਪਿਆ ਹੈ ਬੇਨਾਮੀ ਜਿਹੜੀਆਂ ਇਹਦੇ ਚ ਵੀ 4-5 ਜਿਹੜੀਆਂ ਅਸੀਂ ਪਤਾ ਕੀਤਾ ਕਿ 4-5 ਆਪਣੇ ਦੋਸਤ ਮਿੱਤਰ ਨੇ ਮੁਖਸਰ ਵੱਲ ਦੇ ਜਿਹੜੇ ਇਹਦੇ ਪਾਰਟਨਰ ਨੇ ਸੋ ਆਪਣੇ ਵੱਲੋਂ ਤਾਂ ਨੇ ਕੀਤਾ ਬਹੁਤ ਵੀ ਅਸੀਂ ਸਾਨੂੰ ਕੋਈ ਸੋਲਿਡ ਕਰਾਂਗੇ ਕੋਈ ਨਹੀਂ ਪਰ ਫਿਰ ਵੀ ਚੋਰ ਕੋਈ ਨਾ ਕੋਈ ਨਿਸ਼ਾਨੀ ਛੱਡ ਜਾਂਦਾ ਸੋ ਇਹ 2000 ਆਪਣੀਤ ਨੇ ਉਰਜਾ ਸੱਤ ਤੋਂ ਸਤਾ ਤੱਕ ਰਹੇ ਨੇ ਇਹ ਉਦੋਂ ਬਣਿਆ ਸਾਰਾ ਕੁਝ ਤੇ ਅੱਜ ਉਹ ਕਹਿੰਦੇ ਪੰਜਾਬ ਬਚਾਓ ਯਾਤਰਾ ਫਿਰ ਤਾਂ ਕੀ ਤੋਂ ਬਚਾਓ ਯਾਤਰਾ ਹੈ ਫਿਰ ਇਹਨਾਂ ਨੂੰ ਬਚਾਉਣਾ ਸੀ ਪੰਜਾਬ ਸੋ ਇਸ ਗੱਲ ਦਾ ਇਹ ਕੱਲੀ ਇਹ ਤਾਂ ਕੱਲਾ ਸੁੱਖ ਵਿਲਾਸ ਦਾ ਹੈ ਨਾ ਇਕੋ ਮੈਟਰੋ ਰਿਜ਼ੋਰਟ ਦੇ ਕੋਹ ਜਿਹੇ ਨਾਮ ਰੱਖੇ ਨੇ ਸੰਤਾ ਦੱਸੇ ਸੁੱਖ ਵਿਲਾਸ ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਇਹਨਾਂ ਨੇ ਬੇਨਾਮੀ ਤੇ ਨਾਮੀ ਲੋਕਾਂ ਦੇ ਪੈਸੇ ਤੇ ਬਹੁਤ ਸਾਰੀਆਂ ਪ੍ਰਾਪਰਟੀਆਂ ਬਣਾਈਆਂ ਨੇ ਪਹਿਲਾਂ ਵੀ ਅਸੀਂ ਕੱਢੀਆਂ ਨੇ ਬਹੁਤ ਸਾਰੀਆਂ ਅਫਸਰਾਂ ਦੀਆਂ ਜਾਂ ਜਿਹੜੇ ਪੋਲੀਟੀਕਲੀ ਸਟਰੋਂਗ ਬੰਦੇ ਨੇ ਜਾਂ ਕੋਈ ਲੀਡਰਾਂ ਦੇ ਨੇੜੇ ਬੰਦੇ ਨੇ 11000 ਏਕੜ ਦੇ ਨੇੜੇ ਤੇ ਅਸੀਂ ਹੁਣ ਤੱਕ ਸ਼ਾਮਲਾੜ ਜਾਂ ਫੋਰੈਸਟ ਦੀ ਜ਼ਮੀਨ ਛਡਵਾ ਚੁੱਕੇ ਹਾਂ 11000 ਏਕੜ ਦੋ ਇਹ ਸਾਹਿਬ ਬਿਜਲੀ ਦੀ ਕਿਤਾਬ ਅਕਤੀ ਉਹਨੇ ਬਾਕੀ ਤੇ ਚਲੋ ਟੈਕਸ ਬਿਜਲੀ ਵੀ ਤੁਸੀਂ ਉਹ ਕਿਤਾ ਲਿਖਿਆ ਹੋਇਆ ਜੀ ਬਿਜਲੀ ਦਾ ਬਿਜਲੀ ਡਿਪਾਰਟਮੈਂਟ ਦਾ ਵੀ ਇਹ ਨਾਲ हंडर्ड परसेंट इलेक्ट्रिसिटी ड्यूटी हंडरड परसेंट बनता टोटल एक मिनट ग्यारह करोड़ चौताली लाख सठ हजार बिजली बोर्ड का इलेक्ट्रिसिटी ड्यूटी इलेक्ट्रिसिटी ड्यूटी फॉर टेन इयर्स वही ग्यारह पांच तो दस पांच तो? 25 ਤੱਕ ਸਰ ਉਸ ਟਾਈਮ ਡਿਸਟੈਂਸ ਸਰਕਾਰ ਤੇ ਇਹਨਾਂ ਨੇ ਛੂਟ ਦਿੱਤੀ ਮਲਟੀਪਲ ਡਿਪਾਰਟਮੈਂਟਸ ਇਨਵੋਲਵ ਸੀਗੇ ਮਲਟੀਪਲ ਮਿਨਿਸਟਰ ਵੀ ਇਨਵੋਲਵ ਹੋਣਗੇ ਸਿਰਫ ਅਡਵਾਈਸ ਤੋਂ ਫੀਰਵਾਦ ਜਾਂ ਸਾਰੇ ਮੰਤਰੀਆਂ ਖਿਲਾਫ ਹੋਣਗੇ ਸਾਰਾ ਕੁਝ ਜੋ ਜੋ ਵੀ ਬੰਦਾ ਇਹਦੇ ਵਿੱਚ ਇਨਵੋਲਵ ਹੈ ਉਹਨੂੰ ਜਿਸ ਜਿਸ ਲੈਵਲ ਤੱਕ ਜਿਸ ਪੱਧਰ ਤੱਕ ਉਹਦੀ ਇਨਵੋਲਵਮੈਂਟ ਹੈ ਉਹਨੂੰ ਬੁਲਾਇਆ ਜਾਊਗਾ ਬਕਾਇਦਾ ਉਹਦੇ ਜੋ ਵੀ ਤੁਹਾਨੂੰ ਸਾਰੇ ਹੀ ਕਹਤੇ ਜਦੋਂ ਸਾਰੇ ਕਹਤੇ ਜਦੋਂ ਸਾਰੇ ਕੈਬਨਿਟ ਤਾਂ ਫਿਰ ਜਦੋਂ ਕੈਬਨਿਟ ਬਣਾਈ ਸੀ ਸਾਰੇ ਮਿਨਿਸਟਰੀ ਬੈਠੇ ਹੋਣਗੇ ਉੱਤੇ ਜਦੋਂ ਕੈਬਨਿਟ ਚੋ ਅਪਰੂਵਲ ਲਈ ਸਾਰੇ ਮਿਨਿਸਟਰਾਂ ਦੀ ਸਹਿਮਤੀ ਹੋਣੀ ਇੱਕੋ ਪ੍ਰੋਜੈਕਟ ਹੈ ਨਾ ਪੂਰੇ ਪੰਜਾਬ ਦਾ ਜਿਹੜਾ ਪੂਰੇ ਦਨੇ ਮਾਫ ਕਰ ਪੂਰੇ ਇੱਕੋ ਇੱਕੋ ਪ੍ਰੋਜੈਕਟ ਨੇ ਇਹਦਾ ਇਸ ਦਾ ਫਾਇਦਾ ਲਿਆ ਜੀ ਇੱਕੋ ਪਾਲਿਸੀ ਦਾ ਹੋਰ ਕਿਸੇ ਦਾ ਨਹੀਂ ਹੋਇਆ ਜੀ ਜੀ ਮਾਸ ਸਾਹਿਬ ਇੱਕ ਬਦਾਰਕਾ ਲਿਆ ਤਾਂ ਸਰਦੀ ਇਹ ਇੱਕ ਅਰਬ ਦੇ ਕਰੀਬ ਫਿਰ ਰਿਹਾ ਹੈ ਅਗਰ ਅਗਰ ਜੇ ਇਹ ਪੈਸਾ ਆਇਆ ਉਹਨਾਂ ਸ਼ਾਇਦ ਲੱਗਦਾ ਉਹ ਕਰਜ਼ਾ ਲੈਣਾ ਜੀ ਮੈਂ ਤਾਂ ਨਹੀਂ ਇਹ ਤਾਂ ਕੱਲਾ ਇੱਕ ਹੈ ਇਹ ਤਾਂ ਇੱਕ ਹੋਟਲ ਦਾ ਹੈ ਕਰਬ 8 ਕਰੋੜ ਹੋਰ ਜਿਹੜੇ ਕੀਤੇ ਨੇ ਸੋ ਇਹ ਇਹ ਇਹਹੀ ਤਾਂ ਮੈਂ ਪੁੱਛੂਗਾ ਨਾ ਬਾਅਦ ਚ ਕਿ ਭਾਈ ਕਰਜ਼ਾ ਜਿਹੜਾ ਲਿਆ ਸੀ ਉਹ ਕਿੱਥੇ ਲਾਇਆ ਹੈ ਜੇ ਪਾਲਿਸੀ ਤੇ ਇਹਨਾਂ ਨੇ ਫਾਇਦਾ ਲਿਆ ਇਹ ਪਾਲਿਸੀ ਅੱਜ ਵੀ ਐਗਜ਼ਿਸਟ ਕਰਦੀ ਹੈ ਪਾਲਿਸੀ ਬਣੀ ਹੋਈ ਇੱਕੋ ਦੀ ਮੈਂ ਸਾਰਾ ਸੀ ਏਜੀ ਦੇ ਹਿਸਾਬ ਨਾਲ ਸਲਾਹ ਕਰਕੇ ਲੀਗਲੀ ਜੇ ਕੋਈ ਵਿਧਾਨ ਸਭਾ ਚ ਲਿਆਉਣਾ ਪਿਆ ਬਿੱਲ ਵਿਧਾਨ ਸਭਾ ਚ ਲੈ ਕੇ ਆਵਾਂਗੇ ਜੇ ਜੇ ਕੈਬਨਿਟ ਚ ਲਿਆਉਣਾ ਪਿਆ ਕੈਬਨਿਟ ਚ ਲਿਆਵਾਂਗੇ ਪਰ ਤੁਹਾਨੂੰ ਮੈਂ ਦੱਸਣਾ ਚਾਹਨਾ ਕਿ 1 ارب 8 ਕਰੋੜ 70 ਲੱਖ 50000 ਰੁਪਇਆ ਜਨਤਾ ਦਾ ਪੈਸਾ ਗਰੀਬਾਂ ਦਾ ਇਹਨਾਂ ਨੇ ਆਪਦੇ ਹੋਟਲ ਲਈ ਮਾਫ ਕਰਵਾਇਆ ਤੇ ਅੱਜ ਉਹ ਜਿਹੜਾ সুইমিং ਪੂਲ ਹੈ ਉਹ ਚ ਸ਼ਾਇਦ ਪਾਣੀ ਘਟਾ ਹੈ ਉਹ ਚ ਲੋਕਾਂ ਦੇ ਗਰੀਬਾਂ ਦਾ ਖੂਨ ਜਦਾ ਸੋ ਕਾਰਵਾਈ ਜੋ ਵੀ ਸਖਤ ਤੋਂ ਸਖਤ ਕਰਨੀ ਪਈ ਅਸੀਂ ਕਰਾਂਗੇ हो जाओ भी जल्दी मैं कोई इस तरह दसदा हम जो कागज तैयार हो जाएंगे उस तो बाद कार्रवाई शुरू हो जूगी थो बुला लेंगे इतने नहीं कल ये छूट थोड़ी जो बाकी ले गए छूट वो भी तो वापस करवाएंगे ना क्यों वाए वो वो क्यों एलिजिबल है ओनली ओनली वन होटल वो क्यों एलिजिबल है और क्यों नहीं है बिजली किसी और बिजली ड्यूटी किसी और पे क्यों नहीं माफ है बैट और जीएसटी किसी और के लिए क्यों नहीं माफ है इंडस्ट्री के लिए क्यों नहीं माफ है इन्होंने तो ध्यान ही नहीं दिया अपने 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 काम के लिए जो मर्जी माफ करवा लिया कह रहे दो हज़ार पंद्रह तो उसी तो डेट तो ही करेंगे ना जी जिस जिस डेट तो उन्होंने पैसा लेना शुरू किया वापस कि आ भी माफ आ भी माफ आ भी माफ सो इस करके मैं कह जी हूँ आज तक दस त अच्छ ਅੱਜ 20 ਫਰਵਰੀ ਐ ਠੀਕ ਐ ਨਾ ਅੱਜ ਤੁਹਾਨੂੰ ਦੱਸਤਾ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਕਾਰਵਾਈ ਹੁੰਦੀ ਰਹੂਗੀ ਤੁਹਾਡੇ ਟੀਵੀ ਕੈਮਰੇ ਰਹੀਂ ਤੇ ਤੁਹਾਡੀਆਂ ਕਲਮਾਂ ਰਹੀਂ ਜਨਤਾ ਸਾਹਮਣੇ ਜਾਂਦੀ ਰਹੂਗੀ ਬਹੁਤ ਬਹੁਤ ਧੰਨਵਾਦ